ਅੰਮ੍ਰਿਤਸਰ ਦੇ ਇਲਾਕਾ ਵੇਰਕਾ ਵਿਖੇ ਇੱਕ ਸੋਸ਼ਲ ਮੀਡੀਆ ਤੇ ਲੜਕੀ ਦੇ ਨਾਲ ਗੁਆਂਢੀਆਂ ਦੇ ਝਗੜੇ ਦੀ ਵੀਡੀਓ ਖੂਬ ਵਾਇਰਲ ਹੋ ਰਹੀ ਹੈ।
ਅਰੇ ਇਹਨਾਂ ਨੇ ਆ ਕੇ ਗਲ ਪਿਆ ਆ ਮੁੰਡਾ ਆ ਜੇ ਜੋ ਪੁਲਿਸ ਵਾਲੇ ਖੁਦ ਪੁਲਿਸ ਵਾਲੇ ਨਾਲ ਰਲੇ ਹੋਏ ਆ ਦੇਖੋ ਸਾਰੇ ਕਿੱਥੇ ਗਏ?
ਪੁਲਿਸ ਨੇ ਕਰਵਾਇਆ ਪਿਆ।
ਤੂੰ ਗਿਆ ਗਾਂਡਿਆ ਤੂੰ ਰਗਲ ਪਿਆ ਨਾ, ਇੱਕ ਉਹ ਜਨਾਨੀ ਪਈ ਨਾ। ਇਹ ਸਰ ਲੱਗ ਚਲੋ, ਮੇਰੀ ਜਨਾਨੀ ਦੇ ਕੱਪੜੇ ਪਾੜਤੇ ਗਏ। ਇੱਧਰ ਦੇਖੋ ਪਹਿਲੇ ਸਾਰੇ ਇਹਨਾਂ ਨੇ ਕੱਪੜੇ ਪਾਏ। ਆ ਚੱਲੇ, ਆ ਚੱਲੀਏ ਨਾਲ ਆ ਮੁਲਾਜ਼ਮ ਆ ਆ ਚੱਲਿਆ, ਆ ਵੀ ਆ ਵੀ ਕਰਦਾ ਜੀ, ਇਹ ਹੀ ਕਰਨਾ ਹੁਣ। ਆਹੋ ਮੈਂ ਇਸੇ ਤੁਸੀਂ ਮੇਰੇ ਇਸੇ ਲਈ ਕਿਹਾ ਸੀ ਨਾ ਭਾਈ ਤੇ ਯਾਰ ਤੁਸੀਂ ਆਹ ਤੁਹਾਡੇ ਸਾਹਮਣੇ ਗੱਲ ਪਿਆਣ ਡੇ, ਇਹ ਵੇਖੋ।
ਥਾਣੇ ਗਿਆ ਵੀ ਥਾਣੇ ਆ ਜਾਓ ਤੇ ਤੁਸੀਂ ਇਹ ਸਾਰੇ ਉੱਥੇ ਗਏ ਸੀ, ਉੱਥੇ ਆਪਾਂ ਗੱਲ ਕਰੀਏ। ਉਹ ਚੱਲ ਤੁਸੀਂ ਪੈਣ ਤੇ ਮੈਂ
ਅਸੀਂ ਗੱਲ ਪਿਆਣ ਡੇ, ਕੱਪੜੇ ਉਹਦੇ ਪਾਣ ਡੇ, ਲੇਡੀਜ਼ ਉਹਨਾਂ ਦੀ ਪਾਣ ਡੀਆਂ।
ਤੁਹਾਨੂੰ ਮੈਂ ਤਾਂ ਕਿਹਾ ਵੀ ਥਾਣੇ ਆ ਜਾਓ, ਗੱਲ ਕਰੀਏ।
ਤੁਸੀਂ ਸਰ ਲੇਡੀਜ਼ ਪੁਲਿਸ ਬੁਲਾਓ ਤੇ ਪਰਚਾ ਕਰੋ।
ਅਸੀਂ ਲੇਡੀਜ਼ ਪੁਲਿਸ ਬੁਲਾ, ਅਸੀਂ ਇੱਥੇ ਪਰਚਾ ਕਰਾਉਣਾ।
ਇਹਨਾਂ ਨੇ ਪਹਿਲੇ ਵੀ ਹੱਥੀ ਪਏ ਗੇਟ ਤੇ, ਇਹਨਾਂ ਨੇ ਕੀਤਾ ਸਾਰੇ ਅਤਿਆਚਾਰ ਇਹਨਾਂ ਨੇ ਕੀਤਾ
ਲੇਡੀਜ਼ ਦੇ ਹੱਥ ਪਏ ਆ ਮੇਰੇ ਦੇ।
ਇਹਨਾਂ ਮੁਲਾਜ਼ਾ ਕਰਾਓ ਜੀ ਪਹਿਲੇ।
ਤੇ
ਮੁਲਾਜ਼ਾ ਕੋਈ ਨਹੀਂ ਹੋਵਾਂਗਾ, ਅਸੀਂ ਮੁਲਾਜ਼ਾ ਕਰਾਵਾਂਗੇ ਕੋਈ ਨਹੀਂ।
ਕਰਾਓ ਨਸ਼ਾ ਕਰਾਓ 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 ਮਲਾਇਆ ਕਰਾਓ।
ਹੌਸਲੇ ਇਹਨਾਂ ਕੋਲ ਹੌਸਲਾ ਹੈਗਾ, ਇਹ ਹੌਸਲੇ ਦੀ ਗੱਲ ਕਰਨ ਡੇ ਆ।
ਕੀ ਹੌਸਲਾ?
ਆਹ ਲੇਡੀਜ਼, ਆਹ ਲੇਡੀਜ਼ ਬਣਾਉਂਦੇ, ਠੀਕ ਹੈ ਨਾ?
ਮੈਂ ਬਣਾ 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 ਬਣਾ।
ਇਹਨੇ ਬਦਤਮੀਜ਼ੀ ਕੀਤੀ, ਇਹਨੇ ਕੱਪੜੇ ਪਾੜੇ, ਇੱਕ ਉਹ ਬਦਤਮੀਜ਼
ਹਾਂ ਮੈਂ ਹਾਂ ਮੈਂ ਬਦਤਮੀਜ਼ੀ ਮੈਂ ਤੂੰ ਕੀ ਕੀਤਾ? ਦੇਖ ਆ ਮਾਰਿਆ ਆ ਲੈ ਪਾੜ ਵੇ।
ਆ ਆਹ ਆ ਲੈ ਆ ਲੈ ਆ ਕੋ ਬਾਹਰ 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 ਬਾਹਰ, ਆਹੋ ਆਪੇ ਪਾੜ ਦੇ।
ਆਪਨੇ ਸਭ ਕੁਝ ਇਹ।
ਤੁਹਾਨੂੰ ਦੱਸ ਦਈਏ ਕਿ ਅੰਮ੍ਰਿਤਸਰ ਦੇ ਵੇਰਕਾ ਇਲਾਕੇ ਦੇ ਵਿੱਚ ਘਰ ਦੇ ਅੱਗੇ ਗੱਡੀ ਖੜ੍ਹੀ ਕਰਨ ਨੂੰ ਲੈ ਕੇ ਦੋ ਪਰਿਵਾਰਾਂ ਦੇ ਵਿੱਚ ਝਗੜਾ ਹੋ ਗਿਆ ਸੀ ਅਤੇ ਪੁਲਿਸ ਦੀ ਮੌਜੂਦਗੀ ਦੇ ਵਿੱਚ ਲੜਕੀ ਦੇ ਕੱਪੜੇ ਫਾੜਨ ਦੇ ਦੋਸ਼ ਲੱਗੇ ਹਨ ਅਤੇ ਜਿਸ ਨੂੰ ਲੈ ਕੇ ਪੁਲਿਸ ਦੇ ਵੱਲੋਂ ਜਾਂਚ ਸ਼ੁਰੂ ਕਰ ਦਿੱਤੀ ਹੈ। ਇਸ ਸੰਬੰਧ ਦੇ ਵਿੱਚ ਪੀੜਤ ਲੜਕੀ ਨੇ ਮੀਡੀਆ ਦੇ ਨਾਲ ਗੱਲਬਾਤ ਕਰਦੇ ਹੋਏ ਦੱ- ਦੱਸਿਆ ਕਿ ਉਹਨਾਂ ਦੇ ਘਰ ਦੇ ਦਰਵਾਜ਼ੇ ਦੇ ਅੱਗੇ ਗੱਡੀ ਖੜ੍ਹੀ ਕੀਤੀ ਗਈ ਸੀ ਅਤੇ ਇਸੇ ਰੰਜਿਸ਼ ਦੇ ਕਾਰਨ ਗੁਆਂਢੀਆਂ ਨੇ ਉਸ ਦੇ ਨਾਲ ਕੁੱਟਮਾਰ ਕੀਤੀ, ਉਸ ਦੇ ਕੱਪੜੇ ਤੱਕ ਫਾੜ ਦਿੱਤੇ ਅਤੇ ਪੁਲਿਸ ਦੇ ਵੱਲੋਂ ਉਲਟਾ ਉਹਨਾਂ ਤੇ ਹੀ ਕਾਰਵਾਈ ਕਰ ਦਿੱਤੀ। ਲੜਕੀ ਨੇ ਕਿਹਾ ਕਿ ਪੁਲਿਸ ਇਹਨਾਂ ਗੁਆਂਢੀਆਂ ਤੇ ਸਖਤ ਕਾਰਵਾਈ ਕਰੇ।
ਸਰ ਮਾਮਲਾ ਇਹ ਹੈ ਕਿ ਜਿਨ੍ਹਾਂ ਨੇ ਸਾਡੇ ਗੇਟ ਅੱਗੇ ਗੱਡੀ ਲਾਈ ਤੇ ਗੇਟ ਅੱਗੇ ਗੱਡੀ ਲਾਉਣ ਤੋਂ ਬਾਅਦ ਖੁਦ ਹੀ ਆਪ ਹੀ ਕਹਿੰਦਾ ਵੀ ਤੁਸੀਂ ਡੈਂਟ ਪਾਤਾ ਸਾਡੀ ਗੱਡੀ 'ਚ, ਤੁਸੀਂ ਚ ਪਾਤਾ। ਜੇ ਅਸੀਂ ਕਿਹਾ ਕਿ ਜਿਹੜੀ ਗੱਲ ਹੈ ਪਿਆਰ ਨਾਲ ਬੈਠ ਕੇ ਕਰ ਲਓ, ਅਸੀਂ ਕੋਈ ਗੱਡੀ ਦੇ ਨਾ ਡੈਂਟ ਪਾਇਆ ਨਾ ਕੁਛ, ਤੁਸੀਂ ਇੱਕ ਤਾਂ ਸਾਡੇ ਗੇਟ ਅੱਗੇ ਗੱਡੀ ਲਗਾਈ। ਉਹ ਤੋਂ ਫਿਰ ਕਹਿੰਦੇ ਕਿ ਚਲੋ ਕੋਈ ਨਹੀਂ, ਤੁਹਾਨੂੰ ਹੁਣ ਨਾ ਆ ਜਾਓ ਬਾਹਰ, ਤੁਹਾਨੂੰ ਦੱਸਦੇ ਹਾਂ। ਇਹਨਾਂ ਦਾ ਬ੍ਰਦਰ ਆਇਆ ਜਿਹਦਾ ਨਾਮ ਜਿਹੜਾ ਕਿ ਸਮੈਕ ਵੇਚਦਾ ਵਾ, ਦਿੱਲੀ ਤੋਂ ਸਮੈਕ ਵੇਚ ਕੇ ਇੱਥੇ ਆ ਗਿਆ ਵਾ ਤੇ ਹੁਣ ਉਹ ਇੱਥੇ ਰਹਿੰਦਾ ਔਰ ਇੰਨਾ ਨਸ਼ੇ 'ਚ ਧੁੱਤ ਰਹਿੰਦਾ।
ਹੂੰ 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 ਹੂੰ
ਉਹਨੇ ਮੇਰੇ ਕੱਪੜੇ ਪਾੜੇ ਪਹਿਲੇ ਤੇ, ਜਿਹਦਾ ਨਾਮ ਜੱਗੀ ਜੱਗੀ ਕਹਿੰਦੇ ਆ।
ਹੂੰ ਹੂੰ
ਉਹ ਮੁੰਡਾ ਹੁਣ ਇਸ ਟਾਈਮ 'ਤੇ ਇਹਨਾਂ ਦੇ ਨਾਲ ਹੀ ਖੜਾ ਹੋਇਆ ਵਾ, ਪਰ ਉਹ ਵੀ ਕਹਿੰਦਾ ਕਿ ਮੈਂ ਤੁਹਾਨੂੰ ਚੰਗੀ ਜਾਨੋਂ ਮਾਰ ਦੇਣਾ। ਉਹਨੇ ਫਿਰ ਮੇ- ਮੇਰੇ ਹ- ਇਹਨਾਂ ਨੇ ਗੱਲ ਕੀਤੀ ਤੇ ਇਹਨਾਂ ਨੇ ਗ- ਗੱਲ ਕਰਨ ਤੋਂ ਬਾਅਦ ਜੋ ਵੀ ਇਹਨਾਂ ਨੂੰ ਵੀ ਮਾਰਨ ਦੇ ਪਏ, ਇਹਨਾਂ ਦੇ ਨਿਸ਼ਾਨ ਪਾਏ।
ਐਸੇ ਨਿਸ਼ਾਨ
ਫਿਰ ਮੁੜ ਕੇ ਜੇ ਮੈਂ ਛੁਡਾਉਣ ਦੀ ਕੋਸ਼ਿਸ਼ ਕੀਤੀ ਤੇ ਇਹਨਾਂ ਦੀ ਜਨਾਨੀਆਂ ਨੇ ਮੈਨੂੰ ਵਿੱਚ ਫੜ ਲਿਆ ਤੇ ਮੇਰੇ ਕੱਪੜੇ ਪਾੜ ਦਿੱਤੇ, ਜੋ ਕਿ ਸਾਰੇ ਆਹ ਵੇਖੋ, ਆਹ ਸਾਰੇ ਸ਼ਰਟ ਪਾੜਤੀ।
ਜੋ ਕਿ ਆ ਟੀ-ਸ਼ਰਟ ਪਾਈ ਹੈਗੀ ਸੀ, ਮੌਕੇ ਤੇ ਵੀਡੀਓ ਵੀ ਹੈਗੀ ਹੈ
ਹੂੰ
ਮੌਕੇ ਦੀ ਵੀਡੀਓ ਵੀ ਹੈਗੀ ਹੈ ਜੋ ਕਿ ਇਹਨਾਂ ਨੇ ਮੇਰੇ ਔਰ ਮੁਲਾ ਉਸ ਤੋਂ ਬਾਅਦ ਮੈਂ ਫੋਨ ਕੀਤੇ, ਕੋਈ ਫੋਨ ਨਹੀਂ ਆਇਆ, ਕੋਈ ਕੁਛ ਨਹੀਂ।
ਮੁਲਾਜ਼ਮਾਂ ਦੇ ਨਾਲ।
ਮੁਲਾਜ਼ਮਾਂ ਨੂੰ ਮੈਂ ਡੇਢ ਘੰਟੇ ਬਾਅਦ ਖੁਦ ਫੋਨ ਲਾਇਆ, ਮੈਂ ਕਿਹਾ ਸਰ ਮੇਰੀ ਮਦਦ ਕਰੋ, ਮੈਨੂੰ ਥਾਣੇ ਤੋਂ ਆਉਣ ਨਹੀਂ ਦੇਂਦੇ। ਤੇ ਕਹਿੰਦੇ ਤੁਸੀਂ ਇੱਦਾਂ ਕਰੋ ਥਾਣੇ ਆਓ। ਥਾਣੇ ਅਸੀਂ ਨਹੀਂ ਆ ਸਕੇ ਤੇ ਆ ਹਾਂ ਮੈਂ ਕਿਹਾ ਤੁਸੀਂ ਸਾਡੇ ਘਰ ਲਾਗੇ ਆਓ, ਇੱਦਾਂ ਇਹਨਾਂ ਨੇ ਸਾਨੂੰ ਨਹੀਂ ਆਉਣ ਦੇਣਾ, ਤੁਸੀਂ ਆ ਕੇ ਸਾਡੀ ਇੱਕ ਵਾਰੀ ਗੱਲ ਸੁਣੋ, ਸਾਡੀ ਕਾਰਵਾਈ ਸੁਣੋ।
ਹੂੰ ਹੂੰ
ਇਹਨਾਂ ਨੇ ਸਾਡਾ ਮੌ
ਤਾਂ ਕਿਹੜੇ ਕਿਹੜੇ ਮੁਲਾਜ਼ਮਾਂ ਸਾਹਮਣੇ ਕੁੱਟਮਾਰ ਕੀਤੀ ਗਈ ਹੈ?
ਮੁਲਾਜ਼ਮ ਇੱਕ ਹੰਸਰਾਜ ਤੇ ਇੱਕ ਸ- ਸਾਹਿਬ ਸਿੰਘ ਏਐਸਆਈ।
ਹੂੰ
ਇਹਨਾਂ ਸਾਹਮਣੇ ਜੋ ਵੀ ਕੁੱਟਮਾਰ ਕੀਤੀ ਗਈ ਆ, ਪਰ ਇਹਨਾਂ ਨੇ ਕੋਈ ਨਹੀਂ ਕਿਸੇ ਨੇ ਤਿੜ ਬਿੜ ਕੁਛ ਨਹੀਂ ਕੀਤਾ। ਉਲਟਾ ਇਹਨਾਂ ਨੇ ਮੇਰੇ ਕੱਪੜੇ ਪਾਟੇ ਵੇਖ ਲਏ ਆ ਤੇ ਮੈਨੂੰ ਹੀ ਇਲਜ਼ਾਮ ਲਾਉਂਦੇ ਕਿ ਅਸੀਂ ਤੇਰੇ 'ਤੇ ਸੱਤ ਇਕਵੰਜਾ ਕਰਕੇ ਅਸੀਂ ਤੈਨੂੰ ਅੰਦਰ ਤਾਰ ਕਰ ਦਾਂਗੇ, ਅਸੀਂ ਤੇਰੇ ਨਾਲ ਇੱਦਾਂ ਹਰਾਸਮੈਂਟ ਕਰਾਂਗੇ, ਯੇ ਵੋ।
ਪਰ ਉਹ ਕਹਿੰਦੇ ਨੇ ਕਿ ਸਾਰਾ ਮਹੱਲਾ ਹੀ ਤੁਹਾਡੇ ਤੋਂ ਤੰਗ ਹੈ ਜੀ ਬਹੁਤ।
ਸਰ, ਮਹੱਲਾ ਤੰਗ ਤੇ ਤਾਂ ਹੋਵੇ ਨਾ, ਇਹ ਇਹਨਾਂ ਨੇ ਆਪਸ 'ਚ ਰੰਜਿਸ਼ ਬਣਾਈ ਆ ਕਿ ਅਸੀਂ ਇਹਨਾਂ ਨੂੰ ਘਰੋਂ ਕੱਢਣਾ ਵਾ।
ਸਰ, ਮਤਲਬ ਤੰਗ ਕਿਉਂ ਹੈਗਾ, ਸਾਨੂੰ ਵੀ ਪਤਾ ਲੱਗੇ ਕਹੀਂ।
ਸਰ, ਸਾਡੇ ਮਕਾਨ ਮਾਲਕ ਜਿਹੜੇ ਆ ਉਹ ਇੱਥੇ ਨਹੀਂ ਰਹਿੰਦੇ, ਉਹ ਰਹਿੰਦੇ ਟਾਟਾ।
ਹੂੰ ਕਾਰਨ?
ਉਹਨਾਂ ਨਾਲ ਕੋਈ ਗੱਲ ਨਹੀਂ ਕਰਦੇ, ਸਾਨੂੰ ਕੱਢਣ 'ਤੇ ਰਹੇ ਆ। ਉਹ ਕਹਿੰਦੇ ਕਿ ਤੁਸੀਂ ਰਹੋ ਤੇ ਅਸੀਂ ਰਹਿੰਦੇ ਹਾਂ। ਬਾਕੀ ਉਹ ਮੇਰੇ ਮਾਸੀ ਜੀ ਲੱਗਦੇ ਜਿਨ੍ਹਾਂ ਦੇ ਘਰ ਅਸੀਂ ਰਹਿੰਦੇ ਪਏ ਹਾਂ।
ਹੂੰ
ਪਰ ਇਹਨਾਂ ਨੇ ਸਾਡੇ ਨਾਲ ਜੋ ਵੀ ਹੈ ਜ਼ਬਰਦਸਤੀ ਬੜੀ ਵਾਰੀ ਕੀਤੀ। ਪਿਛਲੀ ਵਾਰੀ ਵੀ ਮੇਰੀ ਮੰਮੀ ਨੂੰ ਇਹਨਾਂ ਦੇ ਕਰਕੇ ਡਿਪਰੈਸ਼ਨ ਦੇ ਵਿੱਚ ਚਲ ਗਏ ਸੀਗੇ ਜਦੋਂ ਪਿਛਲੀ ਵਾਰ ਇਹਨਾਂ ਦੀ ਗੱਲ ਹੋਈ ਸੀ।
ਹੂੰ ਹੂੰ
ਹੁਣ ਇਸ ਟਾਈਮ ਵੀ ਇਹਨਾਂ ਨੇ ਇੰਨਾ ਕੁ ਜ਼ਿਆਦਾ ਸਾਡਾ ਜੀਣਾ ਹਰਾਮ ਕੀਤਾ ਹੋਇਆ, ਆਏ ਦਿਨ ਕਦੀ ਕੁਛ ਕਦੀ ਕੁਛ।
ਠੀਕ।
ਉਹ ਜਿਹੜਾ ਮੁੰਡਾ ਸਮੈਕ ਪੀਂਦਾ ਵਾ, ਉਹ ਮੁੰਡੇ ਨੂੰ ਕੋਈ ਕੁਛ ਨਹੀਂ ਕਹਿੰਦਾ, ਸਾਡੇ 'ਤੇ ਸਾਰੇ ਪਰਚੇ। ਔਰ ਮੈਨੂੰ ਹੀ ਕਹਿੰਦੇ ਵਾ ਕਿ ਲੇਡੀਜ਼, ਦੱਸੋ ਤੁਸੀਂ ਆਪ ਸਮਝਦਾਰ ਜੋ, ਲੇਡੀਜ਼ ਕਿਹੜੀ ਨਸ਼ਾ ਕਰਦੀ?
ਹੂੰ
ਇਹਨਾਂ ਨੇ ਮੈਨੂੰ ਹੀ ਉਲਟਾ ਆਂਦੇ ਆਂਦੇ ਤੁਸੀਂ ਡੋਪ ਟੈਸਟ ਕਰਾਓ। ਮੈਂ ਕਹਿੰਦੀ ਨਸ਼ਾ ਜਿਹੜਾ ਕਰਦਾ ਮੁੰਡਾ ਉਹ ਸਹੀ ਆ, ਉਹ ਪਿੱਛੇ ਸਾਈਡ 'ਤੇ, ਪਰ ਜਿਹੜੀ ਮੈਂ ਸਹੀ ਨਹੀਂ ਆ, ਉਹਨਾਂ ਨੂੰ ਜਿਹਨੇ ਕੱਪੜੇ ਪੜਾ ਲਏ ਆ, ਜਿਹਦੀ ਇੱਜ਼ਤ ਨੂੰ ਵੀ ਹੱਥ ਦੇ ਦਿੱਤਾ ਇਹਨਾਂ ਨੇ, ਸ਼ਰੇਆਮ ਮੈਨੂੰ ਕੱਪੜੇ ਪਾੜ ਕੇ ਗਲੀ 'ਚ ਨੰਗਾ ਕੀਤਾ ਪੂਰੇ ਮੁਹੱਲੇ ਸਾਹਮਣੇ, ਉਹਦੀ ਕੋਈ ਸੁਣਵਾਈ ਨਹੀਂ ਹੈਗੀ।
ਠੀਕ।
ਉੱਥੇ ਹੀ ਗੁਆਂਢੀ ਮਨਜੀਤ ਸਿੰਘ ਨੇ ਦੱਸਿਆ ਕਿ ਉਹਨਾਂ ਦੇ ਘਰ ਮਹਿਮਾਨ ਆਏ ਹੋਏ ਸਨ ਅਤੇ ਸਵੇਰੇ ਗਰਮੀ ਦੇ ਕਾਰਨ ਗੱਡੀ ਇਹਨਾਂ ਦੇ ਘਰ ਦੇ ਅੱਗੇ ਲਗਾਈ ਗਈ ਸੀ ਅਤੇ ਇਹਨਾਂ ਦੇ ਵੱਲੋਂ ਕਿਸੇ ਨੇ ਗੱਡੀ ਦੀ ਛੱਤ ਤੇ ਛਾਲ ਮਾਰ ਦਿੱਤੀ ਅਤੇ ਜਿਸ ਦੇ ਚਲਦੇ ਜਦੋਂ ਇਹਨਾਂ ਨੂੰ ਪੁੱਛਿਆ ਗਿਆ ਤਾਂ ਇਹਨਾਂ ਨੇ ਲੜਨਾ ਝਗੜਨਾ ਸ਼ੁਰੂ ਕਰ ਦਿੱਤਾ।
ਰਾਤ ਗੱਡੀ ਇਹਨਾਂ ਨੇ ਅਹ, ਦੋ ਗੱਡੀਆਂ ਆਪਣੀਆਂ, ਦੋਵੇਂ ਗੱਡੀਆਂ ਖਲੋਤੀਆਂ ਸੀ ਲਾਗੇ, ਤੇ ਰਾਤ ਧੁੱਪ ਦੇ ਚੱਕਰ 'ਚ ਨਾ ਗੱਡੀ ਇਹਨਾਂ ਦੇ ਥੋੜ੍ਹੇ ਇਹਨਾਂ ਨੇ, ਮੈਂ ਇਹਨਾਂ ਨੂੰ ਮਨ੍ਹਾ ਕੀਤਾ ਸੀ ਪਹਿਲੇ ਹੀ, ਮੈਂ ਗੱਡੀ ਨਾ ਇੱਧਰ ਖੜ੍ਹੇ ਖੜ੍ਹੇ, ਤੇ ਗੱਡੀ ਅਸੀਂ ਦੂਸਰੀ ਗਲੀ 'ਚ ਲਾਈ। ਇਹਨਾਂ ਫਿਰ ਰਾਤ ਨੂੰ ਲਿਆ ਕੇ ਨਾ ਆਪਣੇ ਉੱਧਰ ਘਰ 'ਚ ਲਾ ਲਈ, ਤੇ ਘਰ 'ਚ ਸਵੇਰੇ ਧੁੱਪ ਹੋਈ ਤੇ ਗੱਡੀ ਇਹਨਾਂ ਨੇ ਗਲੀ 'ਚ ਅੱਗੇ ਥੋੜ੍ਹਾ ਅੱਗੇ ਕਰਕੇ ਛਾਵੇਂ ਕਰਕੇ ਲਾਤੀ। ਤੇ ਸਵੇਰੇ ਉਹ ਵੇਖਿਆ ਅਸੀਂ ਰੋਟੀ ਖਾਣ ਡੇ ਹਾਂ ਤੇ ਆਇਆ ਜੀ ਉਹ ਲੜਕੀ ਮੇਰੀ ਛੋਟੀ ਹੈ ਇੱਥੇ ਬੱਚੀ ਦੋਤਰੀ ਮੇਰੀ, ਤੇ ਉਹਨੇ ਵੇਖਿਆ, ਕਹਿੰਦੇ ਐਂ ਟ- ਡ- ਇਹ ਨਾਨੂ ਨਾਨੂ ਨਾਨੂ। ਮੈਂ ਕੀ ਹੈ? ਕਹਿੰਦਾ ਵੇਖਿਓ ਯਾਰ ਉੱਤੇ ਚੋਰ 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 ਆਇਆ ਕੋਈ, ਤੇ ਉਹ ਉੱਤੋਂ ਕੋਈ ਛਾਲ ਮਾਰਿਆ ਥੱਲੇ, ਗੱਡੀ ਦੇ ਉੱਤੇ ਛਾਲ ਮਾਰਿਆ ਤੇ ਗੱਡੀ ਦੇ ਉੱਤੇ ਪੈ ਗਈ। ਪਹਿਲੇ ਵੀ ਇਹਨਾਂ ਨਾਲ ਲੜਾਈ ਇਹ ਚੱਕਰ ਚ ਕਿਤੇ ਬੱਚਿਆਂ ਦੇ ਨਾਲ ਹੋਈ, ਦੀਵਾਲੀ ਤੇ ਹੋਇਆ ਸੀ ਪ- ਪੰਗਾ ਜਿਹਾ ਕੋਈ। ਉਹਦੇ ਬਾਅਦ ਅਸੀਂ ਪੰਗ- ਕ- ਤੇ ਕੰਪਲੇਂਟ ਕੀਤੀ ਅਸੀਂ, ਉਹ ਕੰਪਲੇਂਟ ਵੀ ਫਿਰ ਵਾਪਸ ਲੈ ਲਈ ਸੀ। ਕੋਈ ਅਸੀਂ ਕੋਈ ਐਕਸ਼ਨ ਨਹੀਂ ਲਿਆ, ਕੋਈ ਕੁਛ ਨਹੀਂ ਲਿਆ, ਕੋਈ ਕੁਛ ਨਹੀਂ ਲਿਆ। ਤੇ ਉਹ ਮਿ- ਅ- ਅ- ਥਾਣੇਦਾਰ ਸਾਹਿਬ ਦੀਪਕ, ਉਹ ਦੀਪਕ ਜੀ ਸੀ ਉਦੋਂ, ਉਹਨਾਂ ਉਹਨਾਂ ਨੇ ਕਿਹਾ ਕਿ ਕਹਿੰਦੇ ਕੋਈ ਗੱਲ ਨਹੀਂ, ਉਹ ਆਏ ਦੋ ਵਾਰੀ, ਇਹਨਾਂ ਨੂੰ ਸਮਝਾ ਕੇ ਚੱਲੇ। ਅਸੀਂ ਫਿਰ ਚੁੱਪ ਹੋ ਗਏ ਜੀ, ਚਲੋ ਅਸੀਂ ਲੜਾਈ ਬਿਲਕੁਲ ਨਹੀਂ, ਇੰਨਾ ਡਰਦੇ ਹਾਂ ਲੜਾਈਆਂ ਤੋਂ ਕਿ ਪੁੱਛੋ ਹੀ ਨਾ। ਮੰਗ ਇਹ ਸਾਰੇ ਇਹ- ਇਹ ਰੋਜ਼ ਦੂਸਰੇ ਕਿ ਦਿਨ ਲੜਾਈ ਲੜਾਈ ਮੁੱਲ ਲੈਂਦੇ ਆ ਜੀ। ਪਹਿਲੇ ਵੀ ਲੜਾਈ ਲਈ ਹੈ, ਤੇ ਛ- ਬੱਚੇ ਮੇਰੇ ਛੋਟੇ ਛੋਟੇ ਆ, ਮੈਂ ਹੀ ਮੈਂ ਤਾਂ ਆਟੋ ਚਲਾਉਂਦਾ ਤੇ ਬੱਚੇ ਮੇਰੇ, ਪ੍ਰਾਹੁਣਾ ਮੇਰਾ ਜਾਂ ਜਵਾਈ ਮੇਰਾ ਉਹ ਬਾਹਰ ਕ- ਬਾਹਰ ਕੰਮ ਕਰਦਾ, ਕੁੜੀ ਸਾਡੀ ਇਕੱਲੀ ਘ- ਘਰ ਰਹਿੰਦੀ ਹੈ। ਇਹ ਆਏ ਜਿਹਦੀ ਜਿਹਨਾਂ ਦੀ ਗੱਡੀ ਹੈ, ਉਹ ਫਰੀਦਾਬਾਦੋਂ ਆਏ ਆ, ਉਹਨਾਂ ਸਵੇਰੇ ਵੈਸ਼ਨੋ ਦੇਵੀ ਜਾਣਾ ਸੀ।
ਜਿਹੜੇ ਉਹ ਕੱਪੜੇ ਪਾਟਾ।
ਅਸੀਂ ਸਾਡੀ ਇਹ ਮੰਗ ਹੈ ਕਿ ਇਹਨਾਂ ਦੀ ਇਹਨਾਂ ਦਾ ਮਕਾਨ ਖਾਲੀ ਕਰਾਇਆ ਜਾਏ। ਇਹ ਰੋਜ਼ ਰੋਜ਼ ਦੀ ਸਾਡੇ ਕੋਲ ਲੜਾਈਆਂ ਨਹੀਂ ਮੁੱਲ ਲਈਆਂ ਜਾਂਦੀਆਂ, ਨਾ ਸਾਡੇ ਕੋਲ ਹਿੰਮਤ ਹੈਗੀ। ਇਹ ਤਾਂ ਵਿਹਲਿਆਂ ਬੰਦਿਆਂ ਦਾ ਕੰਮ ਹੈ ਜਿਹੜਾ ਕਿ।
ਵਿਹਲੇ ਬੰਦਿਆਂ ਦਾ ਕੰਮ ਹੈ ਜਿਹੜਾ ਕਿ ਇਹ ਇਹਨਾਂ ਵਿੱਚ ਫਿਰਦੇ ਰਹੇ ਜੀ।
ਉੱਥੇ ਇਸ ਮੌਕੇ ਥਾਣਾ ਵੇਰਕਾ ਦੇ ਪੁਲਿਸ ਅਧਿਕਾਰੀ ਹਰਸਿਮਰਨ ਸਿੰਘ ਨੇ ਦੱਸਿਆ ਕਿ ਉਹਨਾਂ ਦੇ ਵੱਲੋਂ ਇਸ ਮਾਮਲੇ ਨੂੰ ਲੈ ਕੇ ਜਾਂਚ ਕੀਤੀ ਜਾ ਰਹੀ ਹੈ।
ਇਹ ਦੋ ਨੇਬਰ ਨੇ, ਬਲਜਿੰਦਰ ਕੌਰ ਤੇ ਦੀਕਸ਼ਾ ਨੇ, ਆਪਸ ਵਿੱਚ ਆਂਢੀ ਗੁਆਂਢੀ ਨੇ। ਬਲਜਿੰਦਰ ਹੁਣਾਂ ਵੱਲ ਕੋਈ ਉਹਨਾਂ ਦੇ ਰਿਲੇਟਿਵ ਆਏ ਸੀ, ਉਹਨਾਂ ਦੀ ਗੱਡੀ ਬਾਹਰ ਲੱਗੀ ਸੀ। ਉਹਦਾ ਐਲੀਗੇਸ਼ਨ ਸੀ ਬਲਜਿੰਦਰ ਹੁਣਾਂ ਵੱਲੋਂ ਵੀ ਦੀਕਸ਼ਾ ਵੱਲੋਂ ਜਿਹੜਾ ਉਹਦਾ ਨੁਕਸਾਨ ਕੀਤਾ ਗਿਆ ਉਹ। ਤੇ ਦੀਕਸ਼ਾ ਵੱਲੋਂ ਵੀ ਸਾਨੂੰ ਦੋਨਾਂ ਧਿਰਾਂ ਵੱਲੋਂ ਹੀ ਕੰਪਲੇਂਟ ਆਈ ਸੀ ਕਿ ਆਪਸ ਵਿੱਚ ਬੋਲ ਬੁਲਾਰਾ ਹੋ ਰਿਹਾ, ਇਸ ਵਕਤ ਕਰਕੇ ਅਸੀਂ ਪੁਲਿਸ ਪਾਰਟੀ ਮੌਕੇ 'ਤੇ ਭੇਜੀ ਸੀ। ਤੇ ਪੁਲਿਸ ਪਾਰਟੀ ਦੇ ਸਾਹਮਣੇ ਵੀ ਉਹਨਾਂ ਨੇ ਥੋੜ੍ਹਾ ਬੋਲ ਬੁਲਾਰਾ ਕੀਤਾ, ਦੋਨਾਂ ਪਾਰਟੀਆਂ ਨੂੰ ਥਾਣੇ ਬੁਲਾ ਲਿਆ ਉਹ, ਤੇ ਜੈਸੀ ਸੂਰਤ ਹੋਊਗੀ ਵੈਸੀ ਕਾਰਵਾਈ ਕਰ ਦਿੱਤੀ ਜਾਏਗੀ ਅੱਗੇ।
ਸਰ, ਕਾਰਨ ਕੀ ਰਿਹਾ ਜੀ ਝਗੜੇ ਦਾ ਇਹਨਾਂ ਦਾ?
ਕਾਰਨ ਤੁਹਾਨੂੰ ਆਲਰੇਡੀ ਦੱਸਿਆ ਵਾ ਵੀ ਉਹਨਾਂ ਦੇ ਜਿਹੜੀ ਬਲਜਿੰਦਰ ਹੁਣਾਂ ਘਰੇ ਉਹਨਾਂ ਦੇ ਰਿਲੇਟਿਵਸ ਆਏ ਸੀ, ਇਹਨਾਂ ਦੀ ਗੱਡੀ ਬਾਹਰ ਲੱਗੀ ਸੀ।
ਹੂੰ ਹੂੰ ਹੂੰ
ਉਹਨਾਂ ਦੇ ਐਲੀਗੇਸ਼ਨ ਲਾਉਣ ਮੁਤਾਬਕ ਦੀਕਸ਼ਾ ਨੇ ਉਹਨਾਂ ਦੀ ਗੱਡੀ ਦਾ ਨੁਕਸਾਨ ਕੀਤਾ, ਉਹਦੀ ਛੱਤ ਦਾ।
ਹੂੰ ਹੂੰ ਠੀਕ ਹੈ।
ਇਹ ਜੇ ਐਲੀਗੇਸ਼ਨ ਜੀ।
Bureau report, S M Z news.